ਸਾਨੂੰ ਤਾਂ ਇਸੇ ਪਾਰਟੀ ਦਾ ਸਹੀ ਲੱਗਿਆ, ਜਦੋਂ ਟਾਈਮ ਸਿਰ ਲਾਈਟ ਮਿਲਦੀ ਹੈਗੀ, ਬੰਦ ਕਰਕੇ ਘਰੇ ਆਉਣੇ ਤਾਂ ਮੋਟਰਾਂ।
ਹੂੰ ਅੱਛਾ,
ਗਿਆਰਾਂ ਘੰਟੇ ਹੁੰਦਾ, ਇਹਦਾ ਇੱਕ ਕੱਟ ਨਹੀਂ ਵੱਜਦਾ, ਦੇ ਛੱਡ ਦਿੰਦਾ ਗਾ।
ਇਹ ਕੀ ਗੱਲ ਹੈ?
ਹਾਂਜੀ, ਉਹ ਵੀ ਬੰਦਾ ਵਧੀਆ, ਉਹਨਾਂ 'ਚ ਉਹ ਆਇਆ, ਉਹਨਾਂ 'ਚ ਉਹ ਆਇਆ ਗਾ।
ਕਿਵੇਂ ਦਾ ਬੰਦਾ ਹੈ? ਹੈ ਜੀ? ਅੱਛਾ, ਉਹਦੇ
ਪਹਿਲਾਂ ਤਾਂ ਜੇ ਝੋਲਾ ਰੁਪਈਆਂ ਦਾ ਹੈਗਾ ਤਾਂ ਮਿਲ ਜਾਂਦੀ।
ਕਿਹੜੀ ਸਰਕਾਰ ਚ?
ਦੋਵਾਂ 'ਚ ਹੀ ਦੋਵਾਂ।
ਅੱਛਾ, ਦੋਵਾਂ ਜੀ।
ਨਜ਼ਾਰਾ ਤਾਂ ਉਹ ਹੈ ਜਿਹੜਾ ਗਰੀਬ ਦਾ ਮੁੰਡਾ ਭਰਤੀ ਅੱਜ ਹੋ ਰਿਹਾ, ਉਦੋਂ ਵੱਧ ਨਜ਼ਾਰਾ ਕੀ ਹੈਗਾ। ਬਹੁਤ ਵਧੀਆ ਆਮ ਪਾਰਟੀ ਜੀ।
ਆਮ ਪਾਰਟੀ।
ਸਿਆਣੇ ਤਾਂ ਬਥੇਰੇ ਹੋ ਗਏ,
ਅੱਛਾ ਅੱਛਾ ਅੱਛਾ।
ਆਗੂ ਗਾਲ ਰਹੇ ਨੇ, ਆਗੂਆਂ ਨਹੀਂ ਇਹ ਪਿੱਛੇ ਸਿੱਟਿਆ, ਨਹੀਂ ਇਹ ਬੰਦੇ ਨੂੰ ਪਿੱਛੇ ਸਿੱਟ ਨਹੀਂ ਸਕਦਾ ਸੀ ਕੋਈ।
ਕੈਪਟਨ ਨੇ ਤਾਂ ਡੱਕਾ ਹੀ ਨਹੀਂ ਤੋੜਿਆ ਜਮੇ ਹੀ। ਫਿਰ ਦੋ ਮਹੀਨੇ ਚੰਨੀ ਨੇ ਕਰਿਆ ਜਿਹੜਾ ਕੁਛ ਕਰਿਆ ਨਹੀਂ। ਆਦਮੀ ਆਮ ਵਾਲੇ ਵੀ ਪੂਰੇ, ਉਹ ਜਿੰਨੇ ਪੂਰੇ ਰਸੇ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਵੀ ਚਰਚਾ ਕੀ ਛਿੜਦੀ ਆ ਸੱਥਾਂ ਦੇ ਵਿੱਚ। ਮਾਨਸਾ ਦੇ ਪਿੰਡ (ਬੋੜਾਵਾਲ) ਪਹੁੰਚੇ ਆ ਤਾਂ ਹਰ ਇੱਕ ਪਾਰਟੀ ਦਾਅਵੇਦਾਰੀ ਕਰ ਰਹੀ ਹੈ ਕਿ ਅਸੀਂ ਪੰਜਾਬ ਵਸਾਵਾਂਗੇ ਤੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਹੁਣ ਦੇਖਣਾ ਇਹ ਆ ਵੀ ਲੋਕ ਕੀ ਕਹਿੰਦੇ ਕਹਿੰਦੇ ਨੇ, ਲੋਕ ਚਾਹੁੰਦੇ ਕੀ ਨੇ ਤੇ ਕਿਹੜੀ ਪਾਰਟੀ ਨੇ ਲੁੱਟਿਆ ਪੰਜਾਬ ਤੇ ਕਿਹਨੇ ਵਸਾਇਆਗਾ। ਸਾਰੀ ਗੱਲਬਾਤ ਕਰਦੇ ਆ, ਬਜ਼ੁਰਗ ਸਾਡੇ ਨਾਲ ਨੇ। ਅ, ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਕੀ ਕੀ ਨਾਮ ਹੈ?
ਗੁਰਚਰਨ ਜੀ।
ਗੁਰਚਰਨ ਜੀ, ਹੁਣ ਤੱਕ ਐਮਪੀ ਐਮਐਲਏ ਇੰਨੇ ਬਣਾਤੇ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਕੀ ਦੱਸੀਏ ਜੀ ਤੁਹਾਨੂੰ?
ਹੈ ਜੀ?
ਕੀ ਦੱਸੀਏ ਹੁਣ?
ਵੀ ਮਤਲਬ ਕਿ- ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਸਹੀ ਦੱਸਦੇ, ਇਸ ਕੀ ਲੁੱਕ ਹੈ ਹੁਣ।
ਮੈਂ ਤਾਂ ਇਕੱਲਾ ਕੀ ਦੱਸੂ ਜੀ, ਸਾਰੇ ਜਿਵੇਂ ਕਹੋ
ਸਾਰਿਆਂ ਨੂੰ ਪੁੱਛਾਂਗੇ, ਸਾਰਿਆਂ ਨੂੰ ਪੁੱਛਾਂਗੇ, ਸੰਗਣਾ ਨਹੀਂ।
ਦੱਸਣਾ ਕਿਹੜੀ ਗੱਲ ਆ।
ਕਿਹੜੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ? ਅਕਾਲੀ ਦਲ ਵਧੀਆ ਲੱਗਿਆ?
ਅਕਾਲੀ ਨੇ ਜਿਹੜੇ ਕੰਮ ਕਰੇ ਚੰਗੇ ਕਰੇ ਨੇ ਪਹਿਲਾਂ।
ਅੱਛਾ, ਤੇ ਕਾਂਗਰਸ?
ਕਾਂਗਰਸ ਨੇ ਵਧੀਆ ਕਰੇ ਨੇ।
ਤੇ ਆਮ ਆਦਮੀ?
ਉਹ ਤਾਂ ਬਾਹਲੀ ਵਧੀਆ ਕਰਕੇ ਜਮਾਂ ਜਮਾਂ
ਕਿਵੇਂ ਬਾਲੇ ਵਧੀਆ ਕਿਵੇਂ ਕਰ ਗਿਆ ਇਹ? ਆਮ ਵਾਲੀ ਵੇਲੇ ਬਾਲੇ ਵਧੀਆ, ਇਹ ਕੀ ਚੱਕਰ ਹੈ? ਹੈ
ਉਹ ਤੁਹਾਨੂੰ ਵੀ ਪਤਾ ਹੀ ਹੈ,
ਉਹ ਪਹਿਲੀ ਵਾਰ ਉਹ ਪਹਿਲੀ ਵਾਰ ਆਈ ਹੈ ਨਾ।
ਹੈ ਜੀ?
ਉਹ ਤਾਂ ਡੱਕਾ ਤੋੜੀ ਨਹੀਂ, ਗੱਲ ਮੁੱਕ ਗਈ।
ਕਿਹਨੇ ਨਹੀਂ ਡੱਕਾ ਤੋੜਿਆ?
ਆਮ ਪਾਰਟੀ ਨੇ।
ਤਾਂਹੀਓ ਤਾਂ ਤਾਂਹੀਓ ਕਹਿੰਦਾ ਬਾਹਲੇ ਵਧੀਆ ਕਰ ਗਿਆ ਨਾ।
ਅੱਛਾ, ਹਾਂਜੀ ਬਾਬਾ ਜੀ। ਅੱਛਾ, ਕਿਵੇਂ ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ?
ਪਾਰਟੀਆਂ ਜਿਹੜੀ ਆਪੋ ਆਪ ਹੀ ਆਉਂਦੇ ਆ, ਚੰਗੇ ਹੀ ਕਰਦੇ ਨੇ, ਆਪਦੇ ਆਪ ਨੂੰ ਤਾਂ ਚੰਗੇ ਹੀ ਕਰਦੇ ਨੇ ਨਾ।
ਹੂੰ ਕਿਹੜੀ ਪਾਰਟੀ, ਮਤਲਬ ਜੇ ਆਪਾਂ ਕਰੀਏ ਅਕਾਲੀ ਦਲ ਦੀ ਗੱਲ ਤਾਂ ਅਕਾਲੀ ਦਲ ਦੇ ਕੰਮ ਸਹੀ ਸੀ?
ਹਾਂ ਹਾਂ, ਵਧੀਆ ਕੀਤੇ ਨੇ ਅਕਾਲੀ ਦਲ ਨੇ ਵੀ, ਵਧੀਆ ਕੀਤੇ ਨੇ।
ਹੈ ਜੀ?
ਮੈਂ
ਅੱਛਾ, ਤੇ ਕਾਂਗਰਸ?
ਕਾਂਗਰਸ ਨੇ ਪਹਿਲਾਂ ਕਰੇ ਨੇ, ਕੈਪਟਨ ਨੇ ਨਹੀਂ ਕਰਿਆ ਕੰਮ।
ਕਿਉਂ?
ਕੈਪਟਨ ਮਿੱਠੀਆਂ ਗੋਲੀਆਂ ਦਿੰਦਾ ਰਿਹਾ।
ਮਿੱਠੀਆਂ ਗੋਲੀਆਂ ਦੇ ਗਿਆ?
ਹਾਂ ਹਾਂ, ਬਲਾਡੇ ਆਇਆ ਸੀ ਕੈਪਟਨ ਤੇ ਤੇ ਕਹਿੰਦਾ ਵੀ ਬਾਦਲ ਉੱਥੇ ਅਸੀਂ ਉਹਨੂੰ ਕਰਿਆ ਹੁਕਮ ਵੀ ਬਾਦਲ ਕੇ ਆਟਾ ਦਾਲ ਦਿੰਦੇ ਨੇ।
ਹੁਣ ਤਾਂ ਨਹੀਂ ਗੋਲੀਆਂ ਚਾਹੁੰਦੇ? ਹੂੰ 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 ਅੱਛਾ
ਕਹਿੰਦਾ ਪਰਵਾਹ ਨਾ ਮੰਨੋ, ਮੈਂ ਖੰਡ ਵੀ ਦੇਊਂਗਾ। ਮੁੜ ਕੇ ਕੈਪਟਨ ਮੁੜ ਕੇ ਗੇੜਾ ਹੀ ਨਹੀਂ ਮਾਰਿਆ ਕੈਪਟਨ ਨੇ।
ਅੱਛਾ, ਦੇਤੀ ਖੰਡ ਫਿਰ? ਖੰਡ ਵਾਲੀ ਗੋਲੀਆਂ ਦੇਤੀਆਂ ਫਿਰ।
ਹਾਂ, ਗੋਲੀਆਂ ਦੇਤੀਆਂ। ਹਾਂ ਹਾਂ,
ਅੱਛਾ ਬਜ਼ੁਰਗੋ, ਇੱਕ ਇੱਕ ਗੱਲ ਆਪਾਂ ਜੇ ਪੁੱਛੀਏ ਵੀ ਪਿੰਡਾਂ 'ਚ ਭਗਵੰਤ ਮਾਨ ਕਹਿੰਦਾ ਵੀ ਲਾਈਟ ਪੂਰੀ ਕਰਤੀ, ਮੋਟਰਾਂ ਦੀ ਲਾਈਟ ਪੂਰੀ ਕਰਤੀ, ਗੱਲਾਂ ਨੇ ਜਾਂ ਗੱਪ ਹੈ?
ਠੀਕ ਹੈ ਵੀ ਮੈਂ ਖੇਤੀ ਨਹੀਂ ਕਰਦਾ, ਉਹ ਇਹਨਾਂ ਨੂੰ ਪਤਾ ਹੈ ਸਾਨੂੰ, ਮੈਂ ਤਾਂ ਮੈਂ ਨਹੀਂ ਖੇਤੀ ਨਹੀਂ ਕਰਦਾ।
ਹੈ ਜੀ? ਅੱਛਾ, ਹਾਂਜੀ ਬਜ਼ੁਰਗੋ, ਕੀ ਨਾਮ ਹੈ?
ਮੈਂ ਤਾਂ ਬੋਲੇ ਹੀ ਜਾਂਦਾ।
ਉਹ ਇਹ ਤਾਂ ਬੋਲਿਆ ਉੱਧਰ ਉਹ।
ਅੱਛਾ ਅੱਛਾ, ਬਾਈ ਜੀ ਕੀ ਨਾਮ ਹੈ?
ਅਮਰੀਕ ਸਿੰਘ।
ਮਰੀਕ ਜੀ, ਤੁਸੀਂ ਦੱਸੋ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਸਾਨੂੰ ਤਾਂ ਇਸੇ ਪਾਰਟੀ ਦਾ ਸਹੀ ਲੱਗਿਆ, ਜਦੋਂ ਟਾਈਮ ਸਿਰ ਲਾਈਟ ਮਿਲਦੀ ਹੈਗੀ, ਬੰਦ ਕਰਕੇ ਘਰੇ ਆਉਣੇ ਤਾਂ ਮੋਟਰਾਂ ਆ, ਮੌਜ ਨਾਲ ਵਿਹਲੇ ਬੈਠੇ ਆ, ਮੌਜ ਨਾਲ ਵਿਹਲੇ ਬੈਠੇ ਆ।
ਹੂੰ ਅੱਛਾ, ਹੈ ਪਹਿਲਾਂ ਕਿੰਨੇ ਕੁ ਔਖੇ ਸੀ ਲਾਈਟ ਬਣੀ?
ਪਹਿਲਾਂ ਤਾਂ ਇਹ ਨਹੀਂ ਪਤਾ ਕਿਹੜਾ ਤਿੰਨ ਵਾਰੀ ਭਰਨਾ ਪੈਂਦਾ।
ਇਹ ਕੀ ਗਿਆਰਾਂ ਘੰਟੇ ਦੇ ਦਿੰਦਾ?
ਹੈ ਜੀ?
ਇਹ ਕਿਹੜਾ ਗਿਆਰਾਂ ਘੰਟੇ ਦੇ ਉਹਨੇ ਘੰਟੇ ਦਿੰਦਾ, ਇਹ ਕੀ ਫਾਇਦਾ?
ਇਹ ਗਿਆਰਾਂ ਘੰਟੇ ਹੁੰਦਾ, ਇਹਦਾ ਇੱਕ ਕੱਟ ਨਹੀਂ ਵੱਜਦਾ, ਦੇ ਛੱਡ ਦਿੰਦਾ ਗਾ ਹੈ।
ਅੱਛਾ, ਠੀਕ ਹੈ। ਤੇ ਅ, ਬਜ਼ੁਰਗੋ, ਅ, ਜੇ ਆਪਾਂ ਗੱਲ ਕਰਦੇ ਹਾਂ ਹੁਣ ਦੇ ਮਾਹੌਲ ਦੀ ਤਾਂ ਕਾਂਗਰਸ ਦੀ ਕੰਮ ਕਿਵੇਂ ਦੇਖਦੇ ਹੋ, ਜਿਹੜੇ ਤੁਸੀਂ ਪਹਿਲਾਂ ਵੀ ਆਪਾਂ ਸਰਕਾਰ ਰਹੀ ਆ,
ਉਹ ਤਾਂ ਅ- ਆਪੋ ਆਪਦੇ ਅਲੱਗ ਅਲੱਗ ਨੇ, ਕੋਈ ਕਿਹੋ ਜਿਹੇ ਕਰ ਰਿਹਾ, ਕੋਈ ਕਿਹੋ ਜਿਹੇ ਕਰਦਾ, ਕੋਈ ਝੂਠ ਮਾਰ ਰਿਹਾ, ਕੋਈ ਸੱਚ ਬੋਲ ਰਿਹਾ।
ਤੇ ਅਕਾਲੀ ਦਲ?
ਅਕਾਲੀ ਦਲ ਨੇ ਜਿਹੇ ਜਿਹੇ ਕੀਤੇ ਆਪਦੇ ਉਸ ਟਾਈਮ 'ਚ ਵਧੀਆ ਕਰ ਗਿਆ ਵੱਡਾ ਬਾਦਲ, ਜਿਹੜੇ ਹੁਣ ਛੋਟੇ ਨੇ ਵੀ ਕੁਝ ਨਹੀਂ ਹੈਗਾ।
ਹੂੰ ਅੱਛਾ, ਇਹ ਗੱਲ ਸਾਰੇ ਪਿੰਡਾਂ 'ਚ ਹੀ ਮਤਲਬ ਚਰਚਾ ਹੈ ਵੀ ਵੱਡੇ ਬਾਦਲ ਨੇ ਕੰਮ ਕੀਤੇ ਸੀ ਤੇ ਬਾਅਦ 'ਚ ਪਰਿਵਾਰ 'ਚ ਕੀ ਪੈ ਗਿਆ ਇਹ ਜਿਹਾ?
ਵੱਡੇ ਨਹੀਂ ਕਰੇ ਨੇ, ਕੀ ਪਤਾ ਹੁਣ ਪਰਿਵਾਰ ਨੂੰ ਕੀ ਹੋ ਗਿਆ।
ਹੈ ਜੀ?
ਵੱਡੇ ਨੇ ਕਰੇ ਜਿਹੜੇ ਕਰੇ ਨੇ,
ਮੁੜ ਕੇ ਨਹੀਂ ਹੋਏ? ਮੁੜ ਕੇ ਕਿਉਂ ਨਹੀਂ ਹਿਸਾਬ ਚ ਆਈ ਫਿਰ?
ਉਹ ਵੀ ਫਿਰ ਲਟੇਰੇ ਰਲ ਗਏ ਨਾਲ, ਲਟੇਰੇ ਰਲ ਗਏ ਲਟੇਰੇ।
ਹੈ ਜੀ? ਅੱਛਾ, ਲਟੇਰੇ ਰਲ ਗਏ। ਅੱਛਾ, ਗੁਰਮੀਤ ਖੁੱਡੀਆਂ ਆਇਆ ਇੱਥੇ ਪਿੰਡ 'ਚ?
ਹਾਂਜੀ ਆਇਆ।
ਮਿਲੇ ਹੋ ਤੁਸੀਂ ਉਹਨੂੰ?
ਹਾਂਜੀ।
ਕਿਵੇਂ ਦਾ ਬੰਦਾ ਹੈ?
ਉਹ ਵੀ ਵਧ- ਬੰਦਾ ਵਧੀਆ, ਉਹਨਾਂ 'ਚ ਉਹ ਆਇਆ, ਉਹਨਾਂ 'ਚ ਉਹ ਆਇਆ ਗਾ।
ਹੈ ਜੀ? ਅੱਛਾ, ਉਹਦੇ ਅ, ਬਾਪ ਨੂੰ ਜਿਹੜਾ ਸ- ਦਰਵੇਸ਼ ਸਿਆਸਤਦਾਨ ਕਹਿੰਦੇ ਸੀ, ਜਾਂ ਪਤਾ ਉਹਨਾਂ ਬਾਰੇ ਜਗਦੇਵ ਖੁੱਡੀਆਂ?
ਨਾ ਨਾ ਬਾਰੇ ਇਹਨਾਂ ਨੂੰ ਪਤਾ।
ਅੱਛਾ, ਤੇ ਫਿਰ ਜੇ ਆਪਾਂ ਕਹਿ ਦਈਏ ਵੀ ਕੁਛ ਨਾ ਕੁਛ ਬਦਲਾਅ ਦਾ ਰਾਸ ਆਇਆ ਕਿ ਗੱਲਾਂ ਹੀ ਰਹਿ ਗਈਆਂ?
ਨਾ ਜੀ। ਨਾ ਰਾਸ ਆਇਆ, ਆਇਆ,
ਆ ਗਿਆ ਰਾਸ? ਲੋਕਾਂ ਨੇ ਜਿਹੜਾ ਸੋਚਿਆ ਸੀ ਪੂਰਾ ਹੋ ਗਿਆ?
ਪੂਰਾ ਹੋਈ ਜਾਂਦਾ। ਹੁਣ ਦੋ ਸਾਲਾਂ 'ਚ ਕੀ ਕਰ ਦੂਗਾ ਉਹ?
ਐਂ ਤਾਂ ਫਿਰ ਮਾੜੇ ਮੋਟੇ ਰਹੀ ਜਾਂਦੇ ਨੇ ਸਾਰੇ ਕੰਮ ਤਾਂ।
ਜਿਹੜਾ ਹੁਣ ਸੱਤਰ ਸਾਲ ਸੱਤਰ ਸਾਲ ਦਾ ਵਿਗਾੜਿਆ ਹੋਇਆ, ਦੋ ਸਾਲਾਂ 'ਚ ਕਿਵੇਂ ਕਰ ਦੂ?
ਉਹ ਤਾਂ ਕਹਿੰਦੇ ਹਜੇ ਐਂ ਕਹੀ ਜਾਂਦੇ ਵੀ ਪੰਜਾਬ ਬਚਾਵਾਂਗੇ ਅਸੀਂ, ਬਾਦਲ ਸਾਹਿਬ ਰੈਲੀ ਕਰ ਰਹੇ ਸੀ।
ਉਹ ਤਾਂ ਫਿਰ ਦੁਬਾਰੇ ਰੈਲੀ ਸਭ ਕਰੀਏ ਨਾ ਵੀ ਸਾਨੂੰ ਹੁਣ ਤਾਂ ਕੋਈ ਪੁੱਛਦਾ ਨਹੀਂ, ਹੁਣ ਪੰਜਾਬ ਬਚਾਓ ਕਰੋ।
ਹੂੰ ਹੂੰ ਹਾਂ।
ਹੁਣ ਪੰਜਾਬ ਤਾਂ ਖਾ ਲਿਆ, ਬਚੂ ਕਿੱਥੋਂ?
ਅੱਛਾ ਅੱਛਾ, ਬਜ਼ੁਰਗੋ ਤੁਸੀਂ ਕਹਿੰਦੇ ਸੀ?
ਅਸੀਂ ਤਾਂ ਹੀ ਕਹਿੰਦੇ ਨਾ ਵੀ ਆਪੋ ਆਪਦੀ ਪਾਰਟੀ ਨੂੰ ਚੰਗੇ ਹੀ ਕਰਦਾ ਕੰਮ, ਸਮਝ ਇੰਨਾ ਜਿਹੇ ਇਹਨੇ ਕਰਿਆ, ਇਹਨੇ ਵੀ ਵਧੀਆ ਕੀਤਾ ਕੰਮ।
ਹੂੰ ਅੱਛਾ,
ਉਹ ਐ ਫਿਰ ਸਾਰੇ ਤਾਂ ਹੱਲ ਹੁੰਦੇ ਨੇ, ਜੇ ਆਪਾਂ ਸਾਰੇ ਮਸਲੇ ਐ ਕਹੀਏ ਵੀ ਆਹ ਵੀ ਹੋ ਜਾ, ਆਹ ਵੀ ਹੋ ਜਾ।
ਇਹ ਦੋ ਸਾਲਾਂ 'ਚ ਕੁਝ ਨਹੀਂ ਹੋ ਸਕਦਾ ਸੀ ਇੰਨੀ ਜਲਦੀ।
ਹੈ ਐਂ ਤਾਂ ਕਰਿਆ, ਨੌਕਰੀਆਂ ਨੌਕਰੀਆਂ ਦਿੱਤੀਆਂ ਨੇ ਗਰੀਬ ਘਰਾਂ ਦੇ ਮੁੰਡਿਆਂ ਨੂੰ ਨੌਕਰੀਆਂ।
ਅੱਛਾ, ਅ, ਨੌਕਰੀਆਂ ਪਹਿਲਾਂ ਕਿਵੇਂ ਮਿਲਦੀਆਂ ਸੀ, ਜੇ ਹੁਣ ਕਿਵੇਂ ਮਿਲਦੀਆਂ ਨੇ?
ਪਹਿਲਾਂ ਤਾਂ ਜੇ ਝੋਲਾ ਰੁਪਈਆਂ ਦਾ ਹੈਗਾ ਤਾਂ ਮਿਲ ਜਾਂਦੀ।
ਕਿਹੜੀ ਸਰਕਾਰ 'ਚ?
ਦੋਮਾਂ ਜੀ, ਦੋਮਾਂ ਜੀ ਦੀ।
ਅੱਛਾ, ਦੋਵਾਂ 'ਚ ਹੀ।
ਹੁਣ ਹੁਣ ਕੋਈ ਹੁਣ ਕੋਈ ਰੁਪਈਏ ਨੂੰ ਪੁੱਛਦਾ ਨਹੀਂ,
ਅੱਛਾ, ਤੇ ਹੁਣ? ਅੱਛਾ, ਹੁਣ ਬਿਨਾਂ ਸਿਫਾਰਸ਼ ਤੋਂ ਚੱਲ ਰਿਹਾ ਕੰਮ, ਪਿੰਡਾਂ 'ਚ ਲੱਗੇ ਮੁੰਡੇ ਨੌਕਰੀ ਹੈ ਵੀ ਕੁੱਲ ਮਿਲਾ ਕੇ ਤਾਂ ਨਜ਼ਾਰਾ ਲਿਆ ਤਾਂ ਹੈ।
ਜਮਾ ਬਿਨਾਂ ਸਿਫਾਰਸ਼ ਵਾਧੂ ਵਾਧੂ, ਜਮਾ ਨਜ਼ਾਰਾ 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 ਤਾਂ ਉਹ ਹੈ ਜਿਹੜਾ ਗਰੀਬ ਦਾ ਮੁੰਡਾ ਭਰਤੀ ਅੱਜ ਹੋ ਰਿਹਾ,
ਹੂੰ
ਪੈਸੇ ਦੇਣ ਨੂੰ ਹੈ ਨਹੀਂ ਤੇ ਉਹਨਾਂ ਦੇ ਭਰਤੀ
ਉਦੋਂ ਵੱਧ ਨਜ਼ਾਰਾ ਕੀ ਹੈਗਾ?
ਹਾਈ ਤੋਂ ਉੱਥੇ ਤਾਂ ਕੁਝ ਵੀ ਨਹੀਂ ਹਨਾ।
ਇਦੋਂ ਤੋਂ ਦੀ ਕੁਝ ਨਹੀਂ। ਹੁਣ ਵੱਡਾ ਤਾਂ ਹਰੇਕ ਹੀ ਦਸ ਲੱਖ ਦੇ ਦੂਗਾ।
ਅੱਛਾ, ਫਿਰ ਜੇ ਆਪਾਂ ਪਿੰਡ ਦੀ ਹਵਾ ਦੀ ਗੱਲ ਕਰੀਏ ਬੋੜਾਵਾਲ 'ਚ ਕੀ ਹਵਾ ਗੀ?
ਹਵਾ ਬਹੁਤ ਵਧੀਆ ਆਮ ਪਾਰਟੀ ਦੀ।
ਆਮ ਪਾਰਟੀ ਖੁੱਡੀਆਂ ਖੁੱਡੀਆਂ ਹੋਈ ਪਈ ਹੈ।
ਹੂੰ ਠੀਕ ਆ ਪੂਰੀ।
ਹੈ ਜੀ? ਅੱਛਾ, ਤੇ ਆਇਆ ਕਿਤੇ ਇੱਥੇ?
ਨਾ ਇੱਕ ਵਾਰੀ ਆ ਕੇ ਜਰਾ, ਇੱਕ ਵਾਰੀ ਆਇਆ।
ਅੱਛਾ, ਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਬੀਬਾ ਬਾਦਲ ਹੈ, ਜੀਤ ਮਹਿੰਦਰ ਹੈ।
ਬੀਬਾ ਬਾਦਲ ਵੀ ਠੀਕ ਆ ਗਈ, ਉਹਨਾਂ ਜਿਹੜੇ ਪਾਛੂ ਨੇ ਉਹ ਮਰਵਾਈ ਜਾਂਦੇ ਨੇ, ਨਾਲ ਮਰਵਾਈ ਜਾਂਦੇ ਨੇ, ਨਾਲ ਕੰਮ ਖਰਾਬ ਕਰੀ ਜਾਂਦੇ ਨੇ।
ਹੂੰ ਅੱਛਾ, ਨਾਲ ਵਾਲੇ ਮਰਵਾਈ ਜਾਂਦੇ ਨੇ, ਨਾਲ ਵਾਲਿਆਂ ਕਰਕੇ ਕੰਮ ਖਰਾਬ ਹੋ ਗਿਆ। ਅੱਛਾ, ਹਾਂਜੀ ਬਜ਼ੁਰਗੋ, ਤੁਸੀਂ ਦੱਸੋ ਕੀ ਕਹਿੰਦੇ ਸੀ?
ਘਰ ਦਾ ਬਿੱਲ ਆਉਂਦਾ, ਉਹ ਹੁਣ ਦੁੱਗਣਾ ਆਊਗਾ ਜਦੋਂ ਬਿਜਲੀ ਆ ਜੂਗੀ। ਤੇ ਊਂ ਭਾਈ ਚੰਗੀ ਨੇ।
ਅੱਛਾ, ਤੁਸੀਂ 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 ਇੱਕ ਗੱਲ ਕਹੀ ਵੀ ਵੱਡੇ ਬਾਦਲ ਨੇ ਬਹੁਤ ਵਧੀਆ ਕੰਮ ਕੀਤੇ, ਬਾਅਦ ਚ ਕੀ ਹੋ ਗਿਆ ਪਰਿਵਾਰ ਨੂੰ?
ਬਾਅਦ 'ਚ ਤਾਂ ਜੀ ਫਿਰ ਇਹਨਾਂ ਇਹਨਾਂ ਨੇ ਪਤਾ ਝੂਠ ਮਾਰਿਆ ਜੀ। ਆਮ ਪਾਰਟੀ ਆਮ ਪਾਰਟੀ ਵਾਲਿਆਂ ਦੀ ਲਾ ਵਿੱਚ ਗੁਟਕਾ ਸਾਹਿਬ ਵਾਲੇ ਨੇ ਲੈ ਵੀ ਉਹ ਚਿੱਟਾ ਵੇਚਦੇ ਨੇ, ਮੈਂ ਬੰਦ ਕਰਾ ਦੂੰ।
ਹੂੰ ਕੀ ਹੂੰ ਹੂੰ
ਚਿੱਟਾ ਨਾ ਹੋਵੇ ਉਹ ਤੋਂ ਚਲ ਉਹਨਾਂ ਵੇ ਕੁਛ ਕੁਛ ਕਰਮੀ ਦੀ ਥੋੜ੍ਹੀ ਦੀ, ਹੁਣ ਇਹਨਾਂ ਵਿੱਚ ਤਾਂ ਜਮੀ ਖੁੱਲ੍ਹਾ ਹੋ ਗਿਆ।
ਹੂੰ ਅੱਛਾ, ਪੰਜਾਬ ਲੁੱਟਿਆ ਕਿਹਨੇ ਅਸਲ ਮੇ?
ਹੈਂ,
ਲੁੱਟਿਆ ਕਿਹਨੇ ਅਸਲ ਮੇ?
ਲੁੱਟਿਆ ਤਾਂ ਪੰਜਾਬ।
ਲੁੱਟਿਆ ਤਾਂ ਜਿਹੜੀ ਹੋ ਜਾਂਦੀ ਹੈ ਸਰਕਾਰ, ਲੁੱਟਣ ਨੂੰ ਹੀ ਹੈ ਉਹ।
ਅੱਛਾ
ਕੋਈ ਸਰਕਾਰ ਹੋ ਜਾਏ ਲੁੱਟੂਗੀ, ਇਹ ਤਾਂ ਹੈ ਨਹੀਂ ਵੀ ਆਪਦਾ ਬਣਾਉਂਦੀ ਹੈ ਕੋਈ, ਲੁੱਟਦੀ ਤਾਂ ਹੈ ਹੀ।
ਅੱਛਾ
ਉਹਨੂੰ ਮਾੜਾ ਜਿਹਾ
ਅੱਛਾ, ਜੇ ਆਪਾਂ ਗੱਲ ਕਰਦੇ ਆਂ, ਲੋਕਾਂ ਨੂੰ ਮੁਫਤ ਚਾਹੀਦਾ ਕਿ ਰੋਜ਼ਗਾਰ?
ਹਾਂ, ਮੁਫਤ ਨਹੀਂ ਚਾਹੀਦਾ। ਜਿਵੇਂ ਹੁਣ ਬਿੱਲ ਆਹ ਮੋਟਰਾਂ ਦੇ ਉਹ ਮਾਫ ਕਰਤੇ, ਉਹ ਸਰਕਾਰ ਦੀ ਲੋਕਾਂ ਦੀ ਵਜਨ ਹੈ।
ਹੂੰ
ਆ ਬੱਸਾਂ ਤੇ ਬੁੜੀਆਂ ਦਾ ਉਹ ਕਰਤਾ, ਲੋਕਾਂ ਤੇ ਵਜਨ ਹੈ।
ਹੂੰ ਅੱਛਾ, ਬੁੜੀਆਂ ਵਾਲਾ ਫੈਸਲਾ ਸਹੀ ਹੈ?
ਇਹ ਸਭ ਗਲਤ ਕਰਕੇ ਇਹ ਹਜੇ ਵੀ ਪੰਜਾਬ ਨੂੰ ਪਿੱਛੇ ਸਿੱਟ ਰਹੇ ਨੇ। ਸਾਰੀ ਗੱਲ 'ਚ ਸਹੀ ਨਹੀਂ ਹੈ।
ਬੁੜੀਆਂ ਵਾਲਾ ਫੈਸਲਾ ਸਹੀ ਹੈ? ਕਿਉਂ?
ਸਭ ਤੋਂ ਮਾੜਾ ਫੈਸਲਾ ਇਹ।
ਉੱਥੇ ਵੀਹ ਬੁੜੀਆਂ ਹੋ ਜਾਂਦੀਆਂ ਨੇ, ਉਹ ਗਾਹਾਂ ਲੈ ਜਾਂਦੇ ਨੇ, ਖੜੇ ਰਹਿੰਦੇ ਨੇ ਬੰਦੇ।
ਹੋਰ ਗੱਲ ਹੈ ਜੀ,
ਹੈਂ,
ਹਾਂਜੀ
ਇੱਕ ਗੱਲ ਹੋਰ ਹੈ,
ਇਹ ਫੈਸਲਾ
ਹਾਂਜੀ
ਜੇ ਇਹ ਸਾਰੀਆਂ ਸਹੂਲਤਾਂ ਬੰਦ ਕਰ ਦੇਣ,
ਨਹੀਂ, ਬਾਦਲ ਵਰਗਾ ਕੰਮ ਨਹੀਂ ਹੋਇਆ ਕਿਸੇ ਤੋਂ, ਕੁਛ ਕਰੀ ਜਾਵੇ ਕੋਈ।
ਹੂੰ
ਕੋਈ ਸਰਕਾਰ ਆ ਜੇ ਗਾਹਾਂ ਨੂੰ ਸ਼ੱਕ,
ਹੂੰ
ਹੈਂ,
ਫਿਰ ਇਹ ਲੋਕ ਲੋਟ ਹੋਣ, ਸਭ ਰੋਟੀ ਖਾਂਦੇ ਨੇ ਹੁਣ, ਫਿਰ ਇਹਨਾਂ ਨੂੰ ਕੰਮ ਕਰਕੇ ਪਤਾ ਲੱਗੇ।
ਅੱਛਾ, ਫੇਰ ਇਹ ਲੋਟ ਹੋਣਾ। ਹੂੰ ਅੱਛਾ, ਬਜ਼ੁਰਗ ਲੋਕ ਸਿਆਣੇ ਹੋ ਗਏ ਹੁਣ?
ਸਿਆਣੇ ਹੋ ਗਏ
ਸਿਆਣੇ ਤਾਂ ਬਥੇਰੇ ਹੋ ਗਏ, ਮਤਲਬ ਜਿਹੜੀ ਗੱਲੋਂ ਬਾਦਲ ਕੇ ਬਦਨਾਮ ਉਹ
ਅੱਛਾ, ਕਿਹਨੇ ਕੀਤਾ? ਹੂੰ
ਕਰਤਾ ਉਹ ਤਾਂ
ਦੋ ਚੱਲ ਗਏ, ਇੱਕ ਕੇ ਬੇਅਬਦੀ, ਦੋ ਚੀਜ਼ਾਂ ਨੇ ਥੋੜਾ ਜਿਹਾ ਮੰਦਾ ਪਾਇਆ ਗੱਲ ਦਾ, ਹੋਰ ਕੋਈ ਨਾ ਕੰਮ ਦੀ
ਖਰਾਬ ਕਰਤਾ।
ਉਹਦੇ ਵਰਗਾ ਕੰਮ ਕਿੱਥੋਂ ਹੁੰਦਾ ਯਾਰ,
ਗਾ ਕੋਈ ਗੱਲ, ਉਹਦਾ ਮੁਕਾਬਲਾ ਕਰਿਆ ਕਿਸੇ ਨੇ, ਨਾ ਕੋਈ ਹੋਰ ਕਰਿਆ।
ਹੂੰ ਅੱਛਾ
ਨਾ ਕਰ ਸਕਦਾ।
ਹਾਂ, ਨਹੀਂ ਹੋਵੇ ਇਹਨਾਂ ਤੋਂ ਕਿਸੇ ਤੋਂ।
ਅੱਛਾ, ਬਾਅਦ ਚ ਪਰਿਵਾਰ ਤੋਂ ਸ- ਸੰਭਲੀ ਡੋਰ।
ਪਰਿਵਾਰ ਤੋਂ ਤਾਂ ਜਦੋਂ ਕਿਹੜਾ ਹੁਣ ਦੋ ਸਾਲ ਹੋ ਗਏ, ਚਾਰ ਹੁਣ ਕਿਹੜਾ ਚਾਰ ਹਾਲਾਤ ਹੀ,
ਉਹ ਉਹਦਾ ਪਰਿਵਾਰ ਨਹੀਂ, ਆਗੂ ਗਾਲਦੇ ਨੇ ਵਿੱਚ ਬੰਦੇ ਦੂਜੇ
ਇੱਕ ਜਣਾ ਬੋਲੋ ਮੈਂ ਤੁਸੀਂ
ਹਾਂਜੀ, ਕੀ ਕਹਿੰਦੇ ਹੋ?
ਚਾਰ ਹੱਲ ਗਈ ਕਿਹੜਾ ਮਤਲਬ।
ਆਗੂ ਗਾਲ ਰਹੇ ਨੇ, ਆਗੂਆਂ ਨਹੀਂ ਇਹ ਪਿੱਛੇ ਸਿੱਟਿਆ,
ਅੱਛਾ, ਅੱਗੋਂ।
ਹਾਂ,
ਅੱਛਾ
ਨਹੀਂ ਇਹ ਬੰਦੇ ਨੂੰ ਪਿੱਛੇ ਸਿੱਟ ਨਹੀਂ ਸਕਦਾ ਸੀ ਕੋਈ।
ਅੱਛਾ ਅੱਛਾ, ਅ, ਜੇ ਆਪਾਂ ਗੱਲ ਕਰੀਏ ਵੀ ਧਰਮ ਦੇ ਨਾਂ ਤੇ, ਜਿਵੇਂ ਮੰਨ ਲਓ ਵੀ ਨਰਿੰਦਰ ਮੋਦੀ ਕਹਿੰਦਾ ਵੀ ਰਾਮ ਮੰਦਿਰ ਬਣਾਇਆ, ਜਾਂ ਧਰਮ ਦੇ ਨਾਂ ਤੇ ਰਾਜਨੀਤੀ ਚਾਹੀਦੀ ਆ?
ਹਾਂ, ਨਾ ਧਰਮ ਰਾਜ ਤੇ ਕੋਈ ਆ ਰਾਜਨੀਤੀ ਨਹੀਂ, ਵੋਟ ਆਪਦੇ ਥਾਂ ਯਾਰ।
ਨਾ ਨਾ, ਧਰਮ ਦੇ ਰਾਜ ਤੇ ਕੀ ਰਾਜਨੀਤੀ? ਧਰਮ ਦਾ ਆਪਦੇ ਥਾਂ ਹੈ, ਰਾਜਨੀਤੀ ਅੱਡ ਹੈ, ਧਰਮ ਨਾਲ ਰਾਜਨੀਤੀ ਦਾ ਕੀ ਚੱਕਰ ਆ?
ਹੈ, ਫਿਰ ਕਿਉਂ ਧਰਮ ਨੂੰ ਵਿੱਚ ਲਿਆਂਦਾ ਜਾਂਦਾ?
ਕੋਈ ਧਰਮ ਨਹੀਂ ਕਹਿੰਦਾ ਇਹ ਤਾਂ।
ਇਹ ਤਾਂ ਗਲਤ ਚ ਹੀ ਲਿਆਉਂਦਾ ਕੋਈ, ਲਿਆਉਂਦਾ ਜਿਹੜਾ ਧਰਮ ਗਲਤ ਚ ਹੀ ਲਿਆਉਂਦਾ ਜਿਹੜਾ ਲਿਆਉਂਦਾ, ਧਰਮ ਪਿੱਛੇ ਤਾਂ ਕੋਈ ਇਹ ਵੋਟ ਨਹੀਂ।
ਹਾਂਜੀ। ਅੱਛਾ ਅੱਛਾ, ਮੈਨੂੰ ਇਹ ਦੱਸੋ ਵੀ ਜਿਵੇਂ ਉਹ ਬਜ਼ੁਰਗ ਕਹਿ ਰਹੇ ਵੀ ਲਾਈਟ ਹੈਗੀ ਪੂਰੀ?
ਲਾਈਟ ਤਾਂ ਜੇ ਪਹਿਲਾਂ ਥਰਮਲ ਲੱਗੇ ਨੇ ਫੇਰ ਲਾਈਟ ਆਈ ਆ, ਨਹੀਂ ਪਹਿਲਾਂ ਕਿੱਥੋਂ ਲਾਈਟ ਆਉਂਦੀ ਸੀ?
ਕੀ ਲਾਈਟ ਲਾਈਟ ਦਾ ਪਹਿਲਾਂ ਕਿੱਥੇ ਲਾਈਟ,
ਹੂੰ
ਹੁਣ ਤਾਂ ਹੁਣ ਤਾਂ ਚੜੀ ਘੋੜੀ ਬੀੜੀ ਹੋਈ ਤੇ ਤਾਂ ਹਰੇਕ ਬਹਿ ਗਿਆ
ਹੁਣ ਜਗ੍ਹਾ ਜਗ੍ਹਾ ਅੱਗ ਲਾਈਟ ਤਾਂ ਲਾਈਟ ਆਈ ਹੈ।
ਹੂੰ ਹੂੰ ਵਿਚਾਲੇ ਕੈਪਟਨ ਵੀ ਆਇਆ ਸੀ, ਉਹ ਤੋਂ ਵੀ ਨਹੀਂ ਲਿਆਂਦੀ ਗਈ।
ਹੈ। ਅਸਲ ਤਾਂ ਘੋੜੀ ਲਿਆਉਣੀ ਔਖੀ ਸੀ। ਕੈਪਟਨ ਨੇ ਤਾਂ ਡੱਕਾ ਹੀ ਨਹੀਂ ਤੋੜਿਆ ਜਮੇ ਹੀ, ਫਿਰ ਦੋ ਮਹੀਨੇ ਚੰਨੀ ਨੇ ਕਰਿਆ ਜਿਹੜਾ ਕੁਛ ਕਰਿਆ, ਨਹੀਂ ਤਾਂ ਕੈਪਟਨ ਦਾ ਅੰਦਰ ਹੀ ਨਹੀਂ ਵੜਿਆ।
ਹਾਂ, ਚੰਨੀ ਦੇ ਕੰਮ ਕਿਵੇਂ ਦੇਖਦੇ ਹੋ? ਚੰਨੀ ਦੇ?
ਚੰਗੇ ਸੇ, ਵਧੀਆ ਸੇ ਚੱਲੇ।
ਹਾਂ, ਉਹਨੇ ਵਧੀਆ ਕੀਤਾ ਕੰਮ।
ਉਹ ਇੱਕ ਆ ਪੰਗਾ ਬੁੜੀਆਂ ਵਾਲਾ ਗੱਡ ਗਿਆ ਜਿਹੜਾ, ਉਹ ਕਸੂਤਾ ਕਰ ਗਿਆ।
ਕਿਉਂ, ਕੀ ਕਰਤਾ ਇਹ ਜਿਹਾ?
ਬੰਦੇ ਨੂੰ ਤਾਂ ਸੀਟ ਹੀ ਨਹੀਂ ਮਿਲਦੀ, ਬੰਦੇ ਨੂੰ ਤਾਂ ਸੀਟ ਹੀ ਨਾ।
ਹੈਂ? ਅੱਛਾ, ਚੜ੍ਹਦੇ ਹੋ ਬੱਸ 'ਚ ਸੀਟ ਮਿਲਦੀ ਹੈ?
ਅੰਮ੍ਰਿਤਸਰ ਵੱਜਦੀਆਂ ਨੇ ਭੈਣ
ਅਜਦਾ ਅਜਦਾ
ਹੈਂ?
ਦੀ ਦੇ ਕੇ, ਅੰਮ੍ਰਿਤਸਰ ਵੱਜਦੀਆਂ ਨੇ, ਅੰਮ੍ਰਿਤਸਰ ਵੱਜਦੀਆਂ ਨੇ ਜਾ ਕੇ ਗੇੜਾ ਦੇ ਕੇ।
ਕਿਵੇਂ? ਫ੍ਰੀ 'ਚ ਉਹ ਵੀ ਹੈ, ਫ੍ਰੀ 'ਚ ਤੇਤੀ ਸੌ।
ਹਾਂ ਹਾਂ, ਸਾਰੇ ਸਾਰਿਆਂ ਨੂੰ ਭੁਗਤੂ ਰਲਮੀ ਤਿੰਨ ਤਿੰਨਾਂ ਨੂੰ।
ਸਾਰੀ ਰਲਵੀਂ ਮਿਲਵੀਂ ਭੁਗਤਦੀ ਹੈ। ਅੱਛਾ, ਰਲਵੀਂ ਮਿਲਵੀਂ, ਮਤਲਬ ਇੱਕ
ਹਾਂ, ਕੋਈ
ਐ ਨਹੀਂ।
ਹਵਾ ਨਹੀਂ।
ਆ ਪਹਿਲਾਂ ਇੱਕ ਇੱਕ ਨੂੰ ਆਮ ਨੂੰ ਪਈ ਆ ਪਹਿਲਾਂ,
ਹਾਂ, ਇੱਕ ਵਾਲੀ ਨਹੀਂ,
ਹੂੰ।
ਹੁਣ ਨਹੀਂ ਪੈਂਦੀ।
ਹੁਣ ਹੁਣ ਨਹੀਂ, ਹੁਣ ਤਾਂ ਪਰਸੈਂਟ ਜੀ ਪਊਗੀ ਉਸ ਹਿਸਾਬ ਨਾਲ।
ਇਹ ਇਹਨਾਂ ਨੂੰ ਪਈ ਹੈ ਪੰਦਰਾਂ ਸੌ ਵੋਟ ਐਤਕੀ ਆਪ ਵਾਲਿਆਂ ਨੂੰ।
ਆਪ ਵਾਲਿਆਂ ਨੂੰ। ਅੱਛਾ।
ਜੇ ਤਾਂ ਹੁਣ ਇਹਨਾਂ ਦੀ ਹੋਈ ਚੜ੍ਹਾਈ, ਜੇ ਤਾਂ ਪੰਦਰਾਂ ਸੌ ਤੋਂ ਟਪਾ ਗਏ, ਫਿਰ ਤਾਂ ਦੋਵੇਂ ਪਾਰਟੀਆਂ ਦੂਜੀਆਂ ਚੱਲ ਮਗਰ ਸਿੱਟਤੀਆਂ।
ਹੂੰ ਹੂੰ।
ਹੁਣ ਪਤਾ ਲੱਗੂ ਅਸਲ ਜੋੜ ਦਾ, ਨਹੀਂ ਤਾਂ ਸਾਡੀਆਂ ਚੋਣਾਂ ਨੇ।
ਤਾਂ ਤੁਸੀਂ ਵੀ ਸੁਣਿਆ ਪਿੰਡ ਦੇ ਲੋਕਾਂ ਦਾ ਕੀ ਕਹਿਣਾ, ਪਿੰਡ ਦੇ ਸੱਥ ਦੇ ਵਿੱਚ ਕੀ ਚਰਚਾ ਚੱਲਦੀ ਹੈ, ਉਹ ਰਾਏ ਤੁਹਾਡੇ ਸਾਹਮਣੇ ਕੀਤੀ ਹੈ। ਆਪਣੀ ਰਾਏ ਕਰਿਓ ਕਮੈਂਟ ਹੈ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।